ਮੈਂ ਸ਼ਰਨਜੀਤ ਕੌਰ ਤੇ ਮੇਰੇ ਸਾਥੀ ਆਪ ਜੀ ਦੇ ਸਨਮੁਖ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਦੀ ਕਲਮ ਚੋਂ ਉਕਰੇ ਸ਼ਬਦ, ਜੋ ਅੱਜ ਦੀ ਸੱਚਾਈ ਨੂੰ ਬਿਆਨ ਕਰਦੇ ਹਨ, ਉਹਨਾਂ ਸ਼ਬਦਾਂ ਨੂੰ ਕਵੀਸ਼ਰੀ ਦੇ ਰੂਪ ਵਿੱਚ ਇੰਜ ਬਿਆਨ ਕਰਦੇ ਹਾਂ। ਫਤਿਹ ਦੀ ਸਾਂਝ ਕਰਦੇ ਹੋਏ ਆਗਿਆ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਸਾਰ ਦੇ ਪ੍ਰਤਿਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ। ਸਾਰੇ ਸੰਸਾਰ ਦੇ ਪ੍ਰਤਿਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ। ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ।
ਹੱਥ ਜੋੜੇ ਖੜੇ ਤੁਸਾਂ ਦੇ ਦਵਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਹੱਥ ਜੋੜੇ ਖੜੇ ਤੁਸਾਂ ਦੇ ਦਵਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਸਾਰੇ ਸੰਸਾਰ ਦੇ ਪ੍ਰਤਿਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ। ਸਾਰੇ ਸੰਸਾਰ ਦੇ ਪ੍ਰਤਿਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ। ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ।
ਹੱਥ ਜੋੜੇ ਖੜੇ ਤੁਸਾਂ ਦੇ ਦਵਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਹੱਥ ਜੋੜੇ ਖੜੇ ਤੁਸਾਂ ਦੇ ਦਵਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਮਾਪਿਆਂ ਨੂੰ ਦਿਓ ਪੁੱਤਰਾਂ ਦੀ ਦਾਤ ਜੀ, ਜਿਹਦੇ ਤੋਂ ਨਾ ਹੋਰ ਕੋਈ ਨਾ ਸੁਗਾਤ ਜੀ। ਮਾਪਿਆਂ ਨੂੰ ਦਿਓ ਪੁੱਤਰਾਂ ਦੀ ਦਾਤ ਜੀ, ਜਿਹਦੇ ਤੋਂ ਨਾ ਹੋਰ ਕੋਈ ਨਾ ਸੁਗਾਤ ਜੀ। ਜਿਹਦੇ ਤੋਂ ਨਾ ਹੋਰ ਕੋਈ ਨਾ ਸੁਗਾਤ ਜੀ।
ਪੁੱਤਾਂ ਸਦਾ ਮਾਪਿਆਂ ਦੇ ਸੀਨੇ ਠਾਰਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਪੁੱਤਾਂ ਸਦਾ ਮਾਪਿਆਂ ਦੇ ਸੀਨੇ ਠਾਰਦੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਕੁੱਖ ਵਿੱਚ ਧੀ ਵੀ ਨਾ ਕੋਈ ਮਰੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜ੍ਹੇ ਜੀ। ਕੁੱਖ ਵਿੱਚ ਧੀ ਵੀ ਨਾ ਕੋਈ ਮਰੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜ੍ਹੇ ਜੀ। ਦਾਜ ਨਾ ਦਹੇਜ ਦੀ ਕੋਈ ਬਲੀ ਚੜ੍ਹੇ ਜੀ।
ਲੱਦਣ ਨਾ ਨਾਲ ਲੋਕ ਹੰਕਾਰ ਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਲੱਦਣ ਨਾ ਨਾਲ ਲੋਕ ਹੰਕਾਰ ਦੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ। ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ। ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ।
ਧਰਮਾਂ 'ਚ ਹੋਣ ਰਿਸ਼ਤੇ ਪਿਆਰ ਦੇ ਜੀ, ਰਿਸ਼ਤੇ ਪਿਆਰ ਦੇ ਜੀ, ਰਿਸ਼ਤੇ ਪਿਆਰ ਦੇ। ਧਰਮਾਂ 'ਚ ਹੋਣ ਰਿਸ਼ਤੇ ਪਿਆਰ ਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਖੇਤਾਂ ਵਿੱਚ ਦਾਤਾ ਹਰਿਆਲੀ ਹੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ। ਖੇਤਾਂ ਵਿੱਚ ਦਾਤਾ ਹਰਿਆਲੀ ਹੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ। ਮੁੱਕਣ ਨਾ ਕਦੇ ਅੰਨ ਦੇ ਭੰਡਾਰ ਨੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਨਸ਼ਿਆਂ 'ਚ ਮਾਪਿਆਂ ਦਾ ਪੁੱਤ ਰੁਲੇ ਨਾ, ਬੇਦੋਸ਼ਿਆਂ ਦਾ ਬਿਨਾਂ ਗੱਲੋਂ ਖੂਨ ਡੁੱਲ੍ਹੇ ਨਾ। ਨਸ਼ਿਆਂ 'ਚ ਮਾਪਿਆਂ ਦਾ ਪੁੱਤ ਰੁਲੇ ਨਾ, ਬੇਦੋਸ਼ਿਆਂ ਦਾ ਬਿਨਾਂ ਗੱਲੋਂ ਖੂਨ ਡੁੱਲ੍ਹੇ ਨਾ। ਸਭਨਾਂ ਨੂੰ ਝਾੜ ਖੁਸ਼ੀ ਦੇ ਖੁਮਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਬਜ਼ੁਰਗਾਂ ਦੀ ਹੋਵੇ ਸੇਵਾ ਤੇ ਸੰਭਾਲ ਜੀ, ਮਾਪਿਆਂ ਦੇ ਆਗਿਆਕਾਰੀ ਹੋਣ ਬਾਲ ਜੀ। ਬਜ਼ੁਰਗਾਂ ਦੀ ਹੋਵੇ ਸੇਵਾ ਤੇ ਸੰਭਾਲ ਜੀ, ਮਾਪਿਆਂ ਦੇ ਆਗਿਆਕਾਰੀ ਹੋਣ ਬਾਲ ਜੀ। ਕੱਟ ਦਿਓ ਰੋਗ ਦੁਖੀ ਤੇ ਬਿਮਾਰ ਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਘਰ ਘਰ ਬਾਣੀ ਦਾ ਆਵਾਜ਼ ਆਵੇ ਜੀ, ਹਰ ਇੱਕ ਸਾਹ ਤੇਰਾ ਜਸ ਗਾਵੇ ਜੀ। ਘਰ ਘਰ ਬਾਣੀ ਦਾ ਆਵਾਜ਼ ਆਵੇ ਜੀ, ਹਰ ਇੱਕ ਸਾਹ ਤੇਰਾ ਜਸ ਗਾਵੇ ਜੀ। ਤਪੇ ਹੋਏ ਹਿਰਦੇ ਆਸਾਂ ਦੇ ਠਾਰ ਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਕਦੇ ਕਿਸੇ ਘਰ 'ਚ ਕਲੇਸ਼ ਹੋਵੇ ਨਾ, ਮਾਂ ਨਾਲੋਂ ਬੱਚਾ ਕਦੇ ਵੱਖ ਸੋਵੇ ਨਾ। ਕਦੇ ਕਿਸੇ ਘਰ 'ਚ ਕਲੇਸ਼ ਹੋਵੇ ਨਾ, ਮਾਂ ਨਾਲੋਂ ਬੱਚਾ ਕਦੇ ਵੱਖ ਸੋਵੇ ਨਾ। ਘਰ ਦਾ ਕਲੇਸ਼ ਘਰ ਹੀ ਉਜਾੜ ਦੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਬੇਨਤੀ ਹੈ ਸਾਡੀ ਗੁਰੂ ਲੜ ਲੱਗੋ ਜੀ, ਵਿਸ਼ਿਆਂ ਵਿਕਾਰਾਂ ਵਾਲਾ ਕੋਹੜ ਵੱਢੋ ਜੀ। ਬੇਨਤੀ ਹੈ ਸਾਡੀ ਗੁਰੂ ਲੜ ਲੱਗੋ ਜੀ, ਵਿਸ਼ਿਆਂ ਵਿਕਾਰਾਂ ਵਾਲਾ ਕੋਹੜ ਵੱਢੋ ਜੀ। ਬਾਣੀ ਆਸਰੇ ਹੀ ਜਾਣਾ ਭਵ ਪਾਰ ਤੇ, ਬਾਣੀ ਆਸਰੇ ਹੀ ਜਾਣਾ ਭਵ ਪਾਰ ਤੇ। ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਅੱਜ ਦਾ ਜੋ ਸਮਾਂ ਬਹੁਤ ਮਾੜਾ ਚੱਲਦਾ ਜੀ, ਬਹੁਤ ਮਾੜਾ ਚੱਲਦਾ ਜੀ, ਬਹੁਤ ਮਾੜਾ ਚੱਲਦਾ। ਅੱਜ ਦਾ ਜੋ ਸਮਾਂ ਬਹੁਤ ਮਾੜਾ ਚੱਲਦਾ, ਲੁੱਟਾਂ ਖੋਹਾਂ ਜ਼ਿਆਦਾ ਖਤਰਾ ਹੈ ਪਲਦਾ। ਹਰ ਕੋਈ ਦੋਸ਼ ਲਾਵੇ ਸਰਕਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ।
ਲੱਗੀ ਹੋਈ ਡਿਊਟੀ ਮਨ ਲਾ ਨਿਭਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜਸ ਗਾਈਏ ਜੀ। ਲੱਗੀ ਹੋਈ ਡਿਊਟੀ ਮਨ ਲਾ ਨਿਭਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜਸ ਗਾਈਏ ਜੀ। ਕਿੰਨੇ ਸੰਦੀਪ ਜੇ ਤੁਸਾਂ ਨੇ ਤਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ,
ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ, ਮਿਹਰ ਰੱਖੀਂ ਦਾਤਾ ਸਾਰੇ ਸੰਸਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।